ਸਤਿ ਸ੍ਰੀ ਅਕਾਲ ਦੋਸਤੋ, ਅੱਜ ਤਰੀਕ ਹੈਗੀ ਹੈ 13 ਅਪ੍ਰੈਲ 2025। ਖ਼ਾਲਸਾ ਸਾਜਣਾ ਦਿਵਸ ਦੇ 426ਵੇਂ ਦਿਹਾੜੇ ਤੇ ਤੁਹਾਡਾ ਦੋਸਤ ਤੇ ਮੇਰਾ ਦੋਸਤ ਗਗਨ, ਅੱਜ ਅਸੀਂ ਚੱਲੇ ਆਂ ਦਰਸ਼ਨ ਕਰਨ ਵਾਸਤੇ ਗੁਰਦੁਆਰਾ ਜਾਮਣੀ ਸਾਹਿਬ ਬਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ। ਖ਼ਾਲਸਾ ਸਾਜਣਾ ਦਿਵਸ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ 1699 ਦੇ ਵਿੱਚ ਵਿਸਾਖੀ ਵਾਲੇ ਦਿਨ ਖ਼ਾਲਸਾ ਸਾਜਿਆ ਸੀ ਤੇ ਜਦੋਂ ਨਾਮ ਪਿੱਛੇ ਸਿੰਘ ਲੱਗ ਗਿਆ ਸੀਗਾ, ਤਾਂ ਸਿੰਘ ਦਾ, ਸਿੰਘ ਨਾਮ ਕਹਿੰਦੇ ਸ਼ੇਰ ਦਾ। ਗੁਰੂ ਸਾਹਿਬ ਨੇ ਜਿਹੜੀ ਕੌਮ ਸਾਜੀ ਸੀਗੀ, ਇਹ 426ਵਾਂ ਅੱਜ ਜਿਹੜਾ ਮਤਲਬ ਕਿ ਆਪਾਂ ਉਹਦਾ ਦਿਹਾੜਾ ਮਨਾ ਰਹੇ ਹਾਂ। ਤੇ ਹੁਣ ਅਸੀਂ ਖੜ੍ਹੇ ਆਂ ਇੱਥੋਂ ਗੋਲੇ ਵਾਲੇ ਪਿੰਡ ਦੇ ਨੇੜੇ ਤੇੜੇ ਖੜ੍ਹੇ ਆਂ ਅਸੀਂ। ਪਿੱਛੇ ਕਣਕਾਂ ਸੀਗੀਆਂ ਤੇ ਨਾਲੇ ਥੋੜ੍ਹਾ ਜਿਹਾ ਹੁਣ ਦਿਨ ਚੜ੍ਹ ਗਿਆ ਸੀਗਾ ਤੇ ਗਗਨ ਕਹਿੰਦਾ ਬਈ ਇੱਥੇ ਮਾੜਾ ਜਿਹਾ ਆਪਾਂ ਕਲਿੱਪ ਬਣਾਈਏ, ਤੇ ਇੱਥੇ ਅਸੀਂ ਖੜ੍ਹ ਕੇ ਹੁਣ ਕਲਿੱਪ ਬਣਾਇਆ। ਤੇ ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਜਾਮਣੀ ਸਾਹਿਬ ਬਜੀਦਪੁਰ ਸਾਹਿਬ। ਉੱਥੇ ਦਸਵੇਂ ਪਾਤਸ਼ਾਹ ਜੀ ਦੀ ਉਹ ਚਰਨ ਛੋਹ ਪ੍ਰਾਪਤ ਜਗ੍ਹਾ ਉਹ, ਤੇ ਉੱਥੇ ਇਤਿਹਾਸ ਉੱਥੇ ਜਾ ਕੇ ਪੜ੍ਹਾਂਗੇ ਆਪਾਂ, ਕੀ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਚੱਲਦੇ ਹਾਂ ਹੁਣ ਬਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ। ਹਾਂ, ਹਾਂ, ਹਾਂ।
ਉਹ ਕਹਿੰਦੇ ਵੀ ਮੈਨੂੰ ਇਹ ਸੀਗਾ ਬਈ ਆਪਣੀ ਨਾ, ਵੀ ਘਰੇ ਡਿਜੀਟਲ ਉਹ ਤੇ ਮੀਟਰ ਚੈੱਕ ਕਰਦਾ ਮੈਂ।
ਉਹ ਜਿਹੜੀ ਡਿਜੀਟਲ ਮਸ਼ੀਨ ਜਿਹੀ ਆਉਂਦੀ ਆ।
ਹੁੰਦੀ ਆ।
ਹਾਂ। ਪਿੰਡ ਸਾਈਆਂ ਵਾਲਾ, ਫਰੀਦਕੋਟ ਫਿਰੋਜ਼ਪੁਰ ਰੋਡ ਤੇ, ਫਿਰੋਜ਼ਪੁਰ ਜ਼ਿਲ੍ਹੇ ਦਾ ਪਹਿਲਾ ਪਿੰਡ ਆਉਂਦਾ ਇਹਦਾ। ਆਹ ਇਮਾਰਤ ਪੁਰਾਣੀ ਸਾਈਆਂ ਵਾਲੇ। ਆਹ ਰਾਹ ਜਾਂਦਾ ਤੂਤਾਂ ਨੂੰ ਖੱਬੇ। ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਆਹ ਲੱਗਿਆ ਬੋਰਡ, ਗੁਰਦੁਆਰਾ ਗੁਰੂਸਰ ਜਾਮਣੀ ਸਾਹਿਬ, ਪਾਤਸ਼ਾਹੀ 10ਵੀਂ, ਬਜੀਦਪੁਰ। ਇੱਥੋਂ ਹੁਣ ਜਦੋਂ ਆਪਾਂ ਸੱਜੇ ਮੁੜਾਂਗੇ, ਸੱਜੇ ਮੁੜ ਕੇ ਆਹ ਗੇਟ ਬਣਿਆ ਹੋਇਆ, ਸੂਰਜ ਪੈਂਦਾ ਕਰਕੇ ਨਾ, ਆਹ ਗੇਟ ਬਣਿਆ ਬਾਈ, ਦਰਸ਼ਨੀ ਗੇਟ ਗੁਰਦੁਆਰਾ ਜਾਮਣੀ ਸਾਹਿਬ ਬਜੀਦਪੁਰ। ਤੇ ਹੁਣ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ। ਖ਼ਾਲਸਾ ਦੇ ਜਨਮ ਦਿਹਾੜੇ ਤੇ ਜਾ ਕੇ ਹੁੰਨੇ ਆਂ ਨਤਮਸਤਕ।
ਗੁਰਦੁਆਰਾ ਜਾਮਨੀ ਸਾਹਿਬ, ਪਾਤਸ਼ਾਹੀ 10ਵੀਂ। ਪਹੁੰਚ ਗਏ ਆ, ਕਰਦੇ ਆ ਹੁਣ ਦਰਸ਼ਨ। ਇਹ ਗੁਰਦੁਆਰਾ ਜਾਮਨੀ ਸਾਹਿਬ ਦਾ ਜੋੜਾ ਘਰ ਹੈ। ਜੋੜਾ ਘਰ ਦੇ ਬਿਲਕੁਲ ਸਾਹਮਣੇ ਜਿਹੜੇ ਹੱਥ ਧੋਣ ਨੂੰ ਬਣੇ ਹੋਏ ਆ ਵਾਸ਼ ਬੇਸਨ। ਤੇ ਇੱਥੇ ਇੱਕ ਮੈਂ ਹੋਰ ਕਿਸੇ ਗੁਰਦੁਆਰਾ ਸਾਹਿਬ 'ਚ ਨਹੀਂ ਦੇਖਿਆ ਹੈਗਾ। ਇੱਥੇ ਆ ਦੇਖੋ, ਆ ਪੈਰ ਧੋਣ ਵਾਸਤੇ ਵੀ ਇਦਾਂ ਬਣਾਇਆ ਵਾ।
ਇੱਧਰ ਦੀ ਮੋੜ, ਉਹ ਉੱਤੋਂ ਦੀ ਜਾ ਕੇ ਸਾਰਾ।
ਹਾਲਾਂਕਿ ਉਹ ਸਾਹਮਣੇ ਜਿਹੜੇ ਸੰਗਤ ਜਾ ਰਹੀ ਆ, ਉੱਥੇ ਵੀ ਬਣੀ ਵੀ ਆ ਉਹ ਖੇਲ ਟਾਈਪ। ਤੇ ਇੱਥੇ ਆ ਮੈਂ ਪਹਿਲੀ ਵਾਰੀ ਦੇਖਿਆ, ਹੋਰ ਕਿਸੇ ਗੁਰਦੁਆਰਾ ਸਾਹਿਬ 'ਚ ਨਹੀਂ ਦੇਖਿਆ ਹੈਗਾ। ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ, ਪਾਤਸ਼ਾਹੀ 10ਵੀਂ, ਬਜੀਦਪੁਰ। ਇਹ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਜਾਮਨੀ ਸਾਹਿਬ ਦਾ। ਸਰਬੰਸਦਾਨੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਪਾਵਨ ਚਰਨ ਛੋਹ ਦੇ ਕੇ ਇਸ ਧਰਤੀ ਨੂੰ ਭਾਗ ਲਾਏ। ਇਤਿਹਾਸ ਗਵਾਹ ਹੈ ਕਿ ਕਿਵੇਂ ਇੱਕ ਜੱਟ ਨੇ ਬਾਣੀਏ ਕੋਲੋਂ ਦਸਮ ਪਾਤਸ਼ਾਹ ਨੂੰ ਜਾਮਣ ਦੇ ਕੇ ਕਰਜ਼ਾ ਲਿਆ, ਪਰ ਵਾਪਸ ਨਾ ਕੀਤਾ। ਜੱਟ ਮਰ ਕੇ ਤਿੱਤਰ ਦੀ ਜੂਨ ਵਿੱਚ ਪੈ ਗਿਆ ਤੇ ਬਾਣੀਆ ਬਾਜ ਦੀ ਜੂਨ ਪੈ ਗਿਆ। ਇਸ ਸਥਾਨ ਤੇ ਬਾਜ ਕੋਲੋਂ ਤਿੱਤਰ ਨੂੰ ਮਰਵਾ ਕੇ ਗੁਰੂ ਜੀ ਨੇ ਆਪਣੀ ਜਾਮਣੀ ਤਾਰੀ। ਇਸ ਸਥਾਨ ਦਾ ਨਾਮ ਜਾਮਣੀ ਸਾਹਿਬ ਪੈ ਗਿਆ। ਇੱਥੇ ਉਹ ਜੰਡ ਵੀ ਮੌਜੂਦ ਆ ਕਿਤੇ, ਜਿੱਥੇ ਸਤਿਗੁਰੂ ਨੇ ਆਪਣਾ, ਦਸਵੇਂ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ। ਤੇ ਸਾਹਮਣੇ ਹੈਗਾ ਜੀ ਸਰੋਵਰ। ਹੁਣ ਕਰੀਏ ਆਪਾਂ ਪਹਿਲੀ ਵਿਸਾਖ ਦਾ ਹੁਕਮਨਾਮਾ ਸਾਹਿਬ। ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੈ ਸੁਖ ਪਾਇਆ। ਦਿਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਖ਼ਾਲਸਾ ਸਾਜਣਾ ਦਿਵਸ, 1 ਵਿਸਾਖ। ਗੁਰਦੁਆਰਾ ਜਾਮਨੀ ਸਾਹਿਬ ਦੇ ਦਰਬਾਰ ਸਾਹਿਬ ਦਾ ਅੰਦਰ ਦਾ ਦ੍ਰਿਸ਼ ਹੈ। ਤੇ ਕਥਾਕਾਰ ਇਤਿਹਾਸ ਦੱਸ ਰਹੇ ਆ ਅੱਜ ਦੇ ਵਿਸਾਖੀ ਦੇ ਦਿਹਾੜੇ ਤੇ ਜਦੋਂ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਜਦੋਂ ਪੰਜ ਪਿਆਰੇ ਸਾਜੇ ਸੀਗੇ, ਖੰਡੇ ਬਾਟੇ ਦੀ ਪੌਲ ਛਕਾਈ ਸੀਗੀ।
ਇਹ ਉਹ ਇਤਿਹਾਸਕ ਜੰਡ ਹੈ ਜਿੱਥੇ ਕਲਗੀਧਰ ਪ੍ਰੀਤਮ ਪਾਤਸ਼ਾਹ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ। ਇਹ ਉਹ ਜੰਡ ਦਾ ਦਰਖਤ ਹੈ ਜੀ। ਤੇ ਹੁਣ ਛਕਦੇ ਆਂ ਜੀ ਆਪਾਂ ਲੰਗਰ ਚਾਹ। ਸੰਗਤ ਛਕ ਰਹੀ ਹੈ ਲੰਗਰ। ਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ। ਨੈਸ਼ਨਲ ਹਾਈਵੇ 5 ਹੁਸੈਣੀ ਵਾਲਾ ਸਾਰਾ ਇੱਥੋਂ ਹੈਗਾ 13-14 ਕਿਲੋਮੀਟਰ ਆ, ਜਿੱਥੇ ਸ਼ਹੀਦ ਭਗਤ ਸਿੰਘ ਹੋਰਾਂ ਦਾ ਅੰਤਮ ਸੰਸਕਾਰ ਹੋਇਆ ਸੀ, ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ। ਹੁਣ ਆਪਾਂ ਫਿਰੋਜ਼ਪੁਰ ਪਹੁੰਚਣ ਵਾਲੇ ਆ। ਜੇ ਆਪਾਂ ਗੂਗਲ ਮੈਪ ਤੇ ਇਸ ਰੋਡ ਤੇ ਸਰਚ ਮਾਰਦੇ ਆ ਨਾ, ਮੰਨ ਲਓ ਲੁਧਿਆਣੇ ਜਾਣਾ ਜਾਂ ਲੁਧਿਆਣੇ ਤੋਂ ਫਿਰੋਜ਼ਪੁਰ ਨੂੰ ਆਉਣਾ, ਤਾਂ ਗੂਗਲ ਮੈਪ ਤੇ ਇਸ ਰੋਡ ਦਾ ਨਾਂ ਦਿੱਲੀ ਮੁਲਤਾਨ ਰੋਡ ਕਰਕੇ ਸ਼ੋਅ ਹੁੰਦਾ, ਕਿਉਂਕਿ ਆਜ਼ਾਦੀ ਤੋਂ ਪਹਿਲਾਂ ਇਹ ਰੋਡ ਸਿੱਧਾ ਮੁਲਤਾਨ ਨੂੰ ਜਾਂਦਾ ਹੋਣਾ। ਹੁਣ ਸਰਹੱਦਾਂ ਬਣ ਗਈਆਂ, ਹੱਦਾਂ ਸਰਹੱਦਾਂ ਕਰਕੇ ਜ਼ਿੰਦਗੀ ਜਿਹੜੀ ਮਤਲਬ ਕਿ ਸੀਮਤ ਹੋ ਗਈ ਹੈ ਕਹਿ ਲਈਏ। ਤੇ ਆਪਣੇ ਸੱਜੇ ਸੋਲਰ ਊਰਜਾ ਦਾ ਇੱਕ ਵੱਡਾ ਪ੍ਰੋਜੈਕਟ ਲੱਗਿਆ ਵਾ। ਸ਼ਹੀਦਾਂ ਦੀ ਧਰਤੀ ਤੇ ਕਹਿੰਦੇ ਜੀ ਸਵਾਗਤ ਆ।
ਹੈ ਸਭ ਦਾ ਦਾਣਾ ਪਾਣੀ ਓਏ ਕਿਸੇ ਲੁੱਟ ਨਹੀਂ ਲੈ। ਕਬਰਾਂ ਤੱਕ ਦੇ
ਸਫ਼ਰ ਮੁਕਾਉਣੇ, ਕੀ ਕੀ ਖੇਡ ਤਮਾਸ਼ੇ, ਕਈ ਕਈ ਰੋਣੇ, ਕਈ ਕਈ ਝਗੜੇ, ਕਈ ਖੁਸ਼ੀਆਂ, ਕਈ ਹਾਸੇ। ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਕਰਨਾ ਪਿੱਟ ਸਿਆਪੇ। ਦੁਨੀਆ ਤੇ ਭੇਜਣ ਵਾਲਾ ਬੰਦਿਆ, ਸਾਂਭੂ ਤੈਨੂੰ ਆਪੇ। ਆ ਸਾਹਮਣੇ ਜਿਹੜਾ ਮੀਲ ਪੱਥਰ ਲੱਗਿਆ ਵਾ, ਇਹ ਤੇ ਲਿਖਿਆ ਵਾ ਬਰਕੀ 0। ਬਰਕੀ ਜਿਹੜੀ ਜਗ੍ਹਾ ਉਹ ਪਾਕਿਸਤਾਨ ਦੇ ਵਿੱਚ ਆ ਤੇ ਸੰਨ 71 ਦੀ ਲੜਾਈ ਵੇਲੇ ਇੱਥੋਂ ਦਾ ਜਿਹੜਾ ਆਪਣਾ ਭਾਰਤੀ ਫੌਜ ਦਾ ਬ੍ਰਿਗੇਡ ਸੀਗਾ, 65 ਇਨਫੈਂਟਰੀ ਬ੍ਰਿਗੇਡ, ਉਹਨੇ ਬਰਕੀ ਦੀ ਲੜਾਈ ਜਿੱਤੀ ਸੀਗੀ।
ਇਹਦੇ ਜਿਵੇਂ ਹੁਣ ਅੱਗੇ ਲਿਖਿਆ ਵਾ ਇੱਧਰ ਹਰੀਕੇ 33, ਇਹ ਮੀਲਾਂ ਦੇ ਵਿੱਚ ਆ ਇਹ, ਕਿਉਂਕਿ ਅੰਗਰੇਜ਼ ਮੀਲ, ਕਿਲੋਮੀਟਰ ਆਪਣੇ ਬਾਅਦ ਚ ਆਏ ਆ। ਅੰਗਰੇਜ਼ਾਂ ਦੇ ਰਾਜ ਵੇਲੇ ਇਹ ਮੀਲ ਹੁੰਦੇ ਸੀਗੇ, ਤਾਂ ਇਹ ਉਦੋਂ ਦੇ ਮਤਲਬ ਕਿ ਪੁਰਾਣੇ ਲੱਗੇ ਹੋਏ ਆ। ਇਹ ਹਰੀਕੇ 33 ਲਿਖਿਆ ਵਾ, ਜਿਵੇਂ ਇੱਧਰਲੇ ਪਾਸੇ ਲਿਖਿਆ ਵਾ ਲਾਹੌਰ, ਲਾਹੌਰ 15। ਇਹ ਉੱਥੋਂ, ਇਹ ਮੇਰੇ ਖਿਆਲ 'ਚ ਇਹ ਮੀਲ ਪੱਥਰ ਉੱਥੋਂ ਪੱਟ ਕੇ ਲੈ ਕੇ ਆਏ ਹੋਣਗੇ ਇਹ, ਕਿਉਂਕਿ ਬਰਕੀ 'ਚ 0 ਲਿਖਿਆ ਵਾ, ਤਾਂ ਇਹਦਾ ਮਤਲਬ ਇਤਿਹਾਸਕ ਤੱਥ ਇਹੀ ਆ ਵੀ ਬਰਕੀ ਤੋਂ ਇਹ ਪੱਟ ਕੇ ਲਿਆਂਦਾ ਗਿਆ ਹੋਣਾ। ਤੇ ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਦਿਖਾਈ ਦੇ ਰਿਹਾ, ਇਹ ਮੇਰੇ ਖਿਆਲ ਦੇ ਵਿੱਚ ਸਾਰਾਗੜ੍ਹੀ ਗੁਰਦੁਆਰਾ ਇੱਥੋਂ ਦਾ, ਜਿਹੜੀ ਸਾਰਾਗੜ੍ਹੀ ਦੀ ਸਿੱਖ ਰੈਜੀਮੈਂਟ ਦੀ 36 ਸਿੱਖ ਸੀਗੀ ਰੈਜੀਮੈਂਟ, ਉਹਨੇ ਲੜਾਈ ਲੜੀ ਸੀ ਸਾਰਾਗੜ੍ਹੀ ਦੀ। 10ਾਂ ਸੂਰਮਿਆਂ ਨੇ ਹਜ਼ਾਰਾਂ ਅਫਗਾਨਾਂ ਨੂੰ ਗਾਹ ਪਾਇਆ ਸੀਗਾ ਉਹਨਾਂ ਦਾ। ਉਹ ਤੇ ਅਕਸ਼ੇ ਕੁਮਾਰ ਦੀ ਇੱਕ ਮੂਵੀ ਵੀ ਬਣੀ ਆ ਕੇਸਰੀ। ਤੇ ਹੁਣ ਆਪਾਂ ਚੱਲਦੇ ਹਾਂ ਉੱਥੇ ਗੁਰਦੁਆਰਾ ਸਾਹਿਬ। ਆਵੇ ਆਹ ਪਲਾਨ ਆਫ ਆਪਸ, ਇਹ ਵੀ ਇੱਥੇ ਬਣਿਆ ਹੋਇਆ। ਇਹ ਬਰਕੀ ਦੀ ਜਿਹੜੀ ਲੜਾਈ ਸੀਗੀ, ਬੈਟਲ ਆਫ ਬਰਕੀ, ਆਹ ਲਿਖਿਆ ਵਾ ਤੇ ਆਹ ਪੂਰਾ ਇਤਿਹਾਸ ਲਿਖਿਆ ਵਾ। ਮਾੜਾ ਜਿਹਾ ਪਿੱਛੇ ਹੋਈਂ ਗਗਨ। ਆਹ ਪੂਰਾ ਇਤਿਹਾਸ ਲਿਖਿਆ ਵਾ ਬਰਕੀ ਦੀ ਲੜਾਈ ਦਾ। ਇਹ ਪੌਜ਼ ਕਰਕੇ ਪੜ੍ਹ ਲਿਓ ਜੇ, ਕਿਉਂਕਿ ਇੰਨੀ ਅੰਗਰੇਜ਼ੀ ਸਾਨੂੰ ਫਿਰ ਉਲਝ ਜਾਂਗੇ ਇੰਨੀ ਅੰਗਰੇਜ਼ੀ ਦੇ ਵਿੱਚ। ਮੋਟਾ ਮੋਟਾ ਕਰਕੇ Barki small town on road Khalra ਤੇ ਲਾਹੌਰ, ਖਾਲਰਾ ਤੇ ਲਾਹੌਰ ਰੋਡ ਤੇ ਕਹਿੰਦੇ ਛੋਟਾ ਜਿਹਾ ਟਾਊਨ ਆ। 14 ਕਿਲੋਮੀਟਰ ਇਨਸਾਈਡ ਪਾਕਿਸਤਾਨੀ, 14 ਕਿਲੋਮੀਟਰ ਅੰਦਰ ਆ ਇਹ। ਤੇ ਆਵੇ ਮੇਰਾ ਜਿਵੇਂ ਮੈਂ ਕਹਿ ਰਿਹਾ ਸੀ ਨਾ, ਜਸਟ 15 ਕਿਲੋਮੀਟਰ ਫਰੋਮ ਲਾਹੌਰ, ਜਿਹੜਾ ਉਹ 15 ਕਿਲੋਮੀਟਰ ਆ ਸਾਹਮਣੇ ਵਾਲੇ ਤੇ ਲਿਖਿਆ ਵਾ ਨਾ ਲਾਹੌਰ 15, ਤੇ ਇਹਦਾ ਮਤਲਬ ਆ ਜਿਹੜਾ ਆ ਮੀਲ ਪੱਥਰ ਆ, ਇਹ ਉੱਥੋਂ ਬਰਕੀ ਤੋਂ ਪੱਟ ਕੇ ਲਿਆਂਦਾ ਵਾ ਇਹ। ਇਹਦੇ ਵਿੱਚ ਜਿਹੜੀਆਂ ਯੂਨਿਟਾਂ ਸੀਗੀਆਂ ਇਨਫੈਂਟਰੀ ਬ੍ਰਿਗੇਡ ਦੇ ਵਿੱਚ, 7 ਸਤੰਬਰ 1965 ਦੀ ਲੜਾਈ, ਮੈਂ 71 ਦੀ ਕਹਿਦਾ ਸੀਗਾ, 7 ਸਤੰਬਰ 1965 ਦੀ ਲੜਾਈ ਆ। 9 ਮਦਰਾਸ, 4 ਸਿੱਖ, 16 ਪੰਜਾਬ, ਇਹ ਯੂਨਿਟਾਂ ਸੀਗੀਆਂ। 7 ਸਤੰਬਰ, 8 ਸਤੰਬਰ ਤੇ 9 ਸਤੰਬਰ 1965 ਨੂੰ respectively setting up stage for capture of Barki. 7, 8, 9 ਸਤੰਬਰ ਨੂੰ 1965 ਨੂੰ ਇਹ ਜਿਹੜੀ ਇਹਨਾਂ ਨੇ ਲੜਾਈ ਜਿੱਤੀ ਸੀਗੀ। ਤੇ 4 ਸਿੱਖ ਜਿਹੜੀ gallantly cleared bunker by bunker in a hand to hand fight, ਮਤਲਬ ਕਿ ਜਿਹੜੀ ਗੁੱਥਮ ਗੁੱਥਾ ਦੀ ਲੜਾਈ ਆਪਾਂ ਕਹਿ ਦਿੰਦੇ ਆ, ਉਹਦੇ ਵਿੱਚ ਇਹਨਾਂ ਨੇ ਇਹ ਜਿੱਤ ਹਾਸਲ ਕੀਤੀ ਸੀਗੀ।
ਤੇ 114 ਅਫਸਰ, 10 ਜੂਨੀਅਰ ਕਮਿਸ਼ਨਡ ਅਫਸਰ, 172 other rank made supreme sacrifice of their lives। ਮਤਲਬ ਕਿ 14 ਅਫਸਰ, 10 JCO ਕਹਿ ਦਈਏ ਆਪਾਂ, JCO, ਤੇ 172 ਜਵਾਨ, ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀਗੀ। ਮੋਟਾ ਮੋਟਾ ਜਿਹੜਾ ਇਹ ਇਤਿਹਾਸ ਆ ਬਰਕੀ ਦੀ ਲੜਾਈ ਦਾ। ਚੱਲੀਏ ਮਿੱਤਰਾ?
ਚਲੋ ਜੀ।
ਆਹ ਟੈਂਕ ਵੀ ਪਾਕਿਸਤਾਨੀ ਲੱਗਦਾ ਬਾਈ, ਇੱਥੇ ਆਹ ਤਾਰਾ ਜਿਹਾ ਵਾਹਿਆ ਵਾ ਜਿਹੜਾ। ਇਹ ਬਣਾਇਆ ਬਾਈ ਇੱਥੇ ਬਰਕੀ ਮੈਮੋਰੀਅਲ, ਜਿਹੜਾ ਮਤਲਬ ਕਿ ਇਹ ਬਰਕੀ ਦੀ ਲੜਾਈ ਜਿਹੜੀ ਜਿੱਤੀ ਸੀਗੀ ਆਪਣੀ ਭਾਰਤੀ ਫੌਜ ਨੇ, ਉਹ ਜਿਹੜੇ ਵੀ ਸ਼ਹੀਦ ਹੋਏ ਆ, ਜਿਵੇਂ ਸਭ ਤੋਂ ਖੱਬੇ 4 ਸਿੱਖ, ਫਿਰ 9 ਮਦਰਾਸ, 16 ਪੰਜਾਬ, 68 GR, 19 Maratha ਲਾਈ। ਇਹਨਾਂ ਯੂਨਿਟਾਂ ਨੇ ਭਾਗ ਲਿਆ ਹੋਣਾ ਇਸ ਲੜਾਈ ਦੇ ਵਿੱਚ ਤੇ ਇਹਨਾਂ ਦੇ ਜਿਹੜੇ ਸੈਨਿਕ ਆ ਸ਼ਹੀਦ ਹੋਏ ਆ, ਉਹਨਾਂ ਦੀ ਯਾਦ ਵਿੱਚ ਇਹ ਵਾਰ ਮੈਮੋਰੀਅਲ ਬਣਾਇਆ ਵਾ, ਬਰਕੀ ਮੈਮੋਰੀਅਲ। ਆਪਣੇ ਪਿੱਛੇ ਜਿਹੜਾ ਸਟੈਚੂ ਲੱਗਿਆ ਵਾ, ਹੁਣ ਆਪਾਂ ਇੱਥੇ ਖੜ੍ਹੇ ਆ ਸਾਰਾਗੜ੍ਹੀ ਦੇ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੀ ਜਿਹੜੀ ਜੰਗੀ ਯਾਦਗਾਰ ਬਣਾਈ ਹੋਈ ਹੈ, ਜਿਹੜੀ ਵਾਰ ਮੈਮੋਰੀਅਲ ਬਣਿਆ ਵਾ। ਤੇ ਆਪਣੇ ਪਿੱਛੇ ਸਟੈਚੂ ਲੱਗਿਆ ਹੋਇਆ ਹੌਲਦਾਰ ਈਸ਼ਰ ਸਿੰਘ ਦਾ, ਜਿਹੜੇ ਕਿ ਸਾਰਾਗੜ੍ਹੀ ਦੇ ਜੰਗ ਵਿੱਚ ਜਿਹੜੇ ਮਤਲਬ ਕਿ ਉੱਥੇ ਉਸ ਲੜਾਈ ਨੂੰ ਉਹਨਾਂ ਨੇ ਲੀਡ ਕੀਤਾ ਸੀਗਾ, ਹੌਲਦਾਰ ਈਸ਼ਰ ਸਿੰਘ। ਕੇਸਰੀ ਫਿਲਮ ਦੇਖ ਕੇ ਦੇਖਿਓ ਜੇ, ਉਹਦੇ ਵਿੱਚ ਸਾਰਾ ਤੁਹਾਨੂੰ ਇਤਿਹਾਸ ਪਤਾ ਲੱਗ ਜਾਊਗਾ। ਸਾਰਾਗੜ੍ਹੀ ਦੇ ਵਿੱਚ ਇਹ ਮਤਲਬ 36 ਸਿੱਖ ਆ ਜਿਹੜੀ ਉਹ ਉੱਥੇ ਤਾਇਨਾਤ ਕੀਤੀ ਗਈ ਸੀਗੀ ਤੇ ਅੰਗਰੇਜ਼ ਸਰਕਾਰ ਮਦਦ ਪਹੁੰਚਾ ਨਹੀਂ ਸਕਦੀ ਸੀ, ਇਹਨਾਂ ਨੂੰ ਆਖਿਆ ਸੀ ਤੁਸੀਂ ਪਿਛਾਂਹ ਮੁੜ ਆਓ। ਤੇ ਫਿਰ ਉਹਨੇ ਆਪਦੇ ਜਿਹੜੇ ਸਾਥੀ ਸੀਗੇ ਉਹਨਾਂ ਨਾਲ ਸਲਾਹ ਮਸ਼ਵਰਾ ਕੀਤਾ ਤੇ ਉਹ ਕਹਿੰਦੇ ਵੀ ਆਪਾਂ ਸਿੱਖ ਹਾਂ, ਗੁਰੂ ਸਾਹਿਬ ਨੇ ਆਪਾਂ ਨੂੰ ਮੈਦਾਨ ਛੱਡਣਾ ਨਹੀਂ ਹੈ, ਛੱਡਣ ਵਾਸਤੇ ਕਦੇ ਨਹੀਂ ਆਖਿਆ ਹੈਗਾ। ਉਹ ਕਹਿੰਦੇ ਲੜਾਂਗੇ ਤੇ ਸ਼ਹੀਦ ਹੋਵਾਂਗੇ। ਇਹ ਜਜ਼ਬਾ ਸੀ ਉਹਨਾਂ ਦੇ ਵਿੱਚ। ਤੇ ਹੁਣ ਆਪਾਂ ਦੇਖਦੇ ਹਾਂ ਜਿਹੜਾ ਵਾਰ ਮੈਮੋਰੀਅਲ ਬਣਿਆ ਵਾ। ਸਾਰਾਗੜ੍ਹੀ ਦੀ ਲੜਾਈ ਹੈ ਜਿਹੜੀ ਇਹ 12 ਸਤੰਬਰ 1897 ਈਸਵੀ ਨੂੰ। ਸਾਰਾਗੜ੍ਹੀ ਜਿਹੜੀ ਜਗ੍ਹਾ ਪੈਂਦੀ ਆ, ਇਹ ਹੈਗੀ ਆ ਅਫਗਾਨਿਸਤਾਨ ਦੇ ਵਿੱਚ ਪੈ ਜਾਂਦੀ ਆ। ਬੜੇ ਸੋਹਣੇ ਤਰੀਕੇ ਨਾਲ ਚਿਤਰਿਆ ਗਿਆ ਇਹ, ਜਿਹੜੇ ਸਟੈਚੂ ਬਣਾਏ ਵੇ ਆ। ਤੇ ਇਹ ਜਗ੍ਹਾ ਸਥਿਤ ਆ ਸੱਜਣੋ ਫਿਰੋਜ਼ਪੁਰ, ਫਿਰੋਜ਼ਪੁਰ ਕੈਂਟ, ਫਿਰੋਜ਼ਪੁਰ ਛਾਉਣੀ ਜਿਹਨੂੰ ਆਪਾਂ ਕਹਿ ਦਿੰਦੇ ਆ।
ਸਾਹਮਣੇ ਗੁਰਦੁਆਰਾ ਸਾਹਿਬ ਦਿਖਾਈ ਦੇ ਰਿਹਾ, ਗੁਰਦੁਆਰਾ ਸਾਰਾਗੜ੍ਹੀ ਸਾਹਿਬ। ਝੂਲਤੇ ਨਿਸ਼ਾਨ ਪੰਥ ਮਹਾਰਾਜ ਕੇ। ਤੇ ਹੁਣ ਆਪਾਂ ਆ ਗਏ ਹਾਂ ਸੱਜਣੋ ਗੁਰਦੁਆਰਾ ਸਾਰਾਗੜ੍ਹੀ ਸਾਹਿਬ, ਫਿਰੋਜ਼ਪੁਰ ਕੈਂਟ। ਪਹਿਲਾਂ ਯਾਦਗਾਰ ਦੇਖੀ ਸਾਰਾਗੜ੍ਹੀ ਦੇ ਸ਼ਹੀਦਾਂ ਦੀ, ਤੇ ਹੁਣ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਉੱਥੇ ਮੱਥਾ ਟੇਕਦੇ ਆ। ਇਹ ਹੈ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਦੀ ਇਮਾਰਤ। ਤੇ ਹੁਣ ਆਪਾਂ ਟੇਕਦੇ ਹਾਂ ਮੱਥਾ ਗੁਰਦੁਆਰਾ ਸਾਰਾਗੜ੍ਹੀ ਸਾਹਿਬ 'ਚ। ਗੁਰਦੁਆਰਾ ਸਾਰਾਗੜ੍ਹੀ ਸਾਹਿਬ ਦੇ ਦਰਬਾਰ ਸਾਹਿਬ ਦਾ ਜਿਹੜਾ ਅੰਦਰ ਦ੍ਰਿਸ਼ ਹੈ। ਜਿਵੇਂ ਆਹ ਤਸਵੀਰਾਂ ਬਣਾ ਕੇ, ਪੇਂਟਿੰਗਾਂ ਬਣਾ ਕੇ ਲਾਈਆਂ ਹੋਈਆਂ ਸਾਰਾਗੜ੍ਹੀ ਦੀ ਲੜਾਈ ਦੀਆਂ ਜਿਹੜੀਆਂ, ਉਸ ਸਮੇਂ ਦਾ ਦ੍ਰਿਸ਼ ਦਿਖਾਇਆ ਗਿਆ ਹੈ। ਤੇ ਸਾਹਮਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਸੁਸ਼ੋਭਿਤ ਹੈ। ਸਰਦਾਰੀ ਸਾਨੂੰ ਵਿਰਸੇ ਵਿੱਚ ਮਿਲੀ ਹੈ। ਸਾਰਾਗੜ੍ਹੀ ਸਨਮਾਨ ਦਾ ਪ੍ਰਤੀਕ ਹੈ। 12 ਸਤੰਬਰ 1897 ਨੂੰ ਹੌਲਦਾਰ ਈਸ਼ਰ ਸਿੰਘ ਅਤੇ ਉਹਨਾਂ ਦੇ ਬਹਾਦਰ ਸਾਥੀਆਂ ਨੇ NWFP ਉੱਤੇ ਹਜ਼ਾਰਾਂ ਦੁਸ਼ਮਣਾਂ ਦੇ ਖਿਲਾਫ ਲੜਦੇ ਹੋਏ ਇਸ ਚੌਂਕੀ ਨੂੰ 7 ਘੰਟੇ ਆਪਣੇ ਕਬਜ਼ੇ ਵਿੱਚ ਰੱਖਿਆ। 21 ਸਿੱਖ ਸਿਪਾਹੀਆਂ ਦਾ ਇਹ ਸਭ ਤੋਂ ਉੱਚਾ ਬਲੀਦਾਨ ਸੀ, ਜਿਸ ਉੱਤੇ ਹਰ ਇੱਕ ਇੰਡੀਅਨ ਨੂੰ ਆਰਡਰ ਆਫ ਮੈਰਿਟ ਨਾਲ ਸਨਮਾਨਿਤ ਕੀਤਾ ਗਿਆ, ਜੋ ਕਿ ਉਸ ਸਮੇਂ ਸਭ ਤੋਂ ਉੱਚਾ ਬਹਾਦਰੀ ਦਾ ਇਨਾਮ ਸੀ ਜਿਹੜਾ ਭਾਰਤੀ ਫੌਜੀਆਂ ਨੂੰ ਦਿੱਤਾ ਜਾਂਦਾ ਸੀਗਾ। ਜਿਵੇਂ ਹੁਣ ਪਰਮਵੀਰ ਚੱਕਰ ਸਭ ਤੋਂ ਉੱਚਾ ਸਨਮਾਨ ਹੈ ਭਾਰਤੀ ਫੌਜ ਦੇ ਵਿੱਚ, ਤਾਂ ਉਸ ਸਮੇਂ ਜਿਹੜਾ ਆਰਡਰ ਆਫ ਮੈਰਿਟ, IOM ਜਿਹਨੂੰ ਕਹਿ ਦਈਏ, ਤਾਂ 21 ਦੇ 21 ਬਹਾਦਰਾਂ ਨੂੰ ਇਹ ਉਹ ਸਨਮਾਨ ਦੇ ਕੇ ਨਵਾਜਿਆ ਗਿਆ ਸੀਗਾ। ਅੱਜ ਜਿਵੇਂ ਵਿਸਾਖੀ ਦਾ ਪਵਿੱਤਰ ਤਿਉਹਾਰ ਹੈ, ਵਿਸਾਖੀ ਹੈ, ਖਾਲਸਾ ਪੰਥ ਦਾ ਸਾਜਨਾ ਦਿਵਸ ਹੈ, ਤੇ ਇਹਦੇ ਨਾਲ ਨਾਲ ਹੀ ਆਪਣਾ ਇੱਕ ਜਿਹੜਾ 13 ਅਪ੍ਰੈਲ 1919 ਨੂੰ ਜਲ੍ਹਿਆਂਵਾਲਾ ਬਾਗ ਦੇ ਵਿੱਚ ਜਿਹੜਾ ਇੱਕ ਸਾਕਾ ਵਰਤਿਆ ਸੀਗਾ, ਉੱਥੇ ਜਿਹੜੇ ਮਤਲਬ ਕਿ ਆਪਣੇ ਸਿੱਖ ਭਾਈਚਾਰਾ ਸੀ ਜਾਂ ਹੋਰ ਵੀ ਜਿੰਨੇ ਵੀ ਮਤਲਬ ਕਿ ਆਪਣੇ ਦੇਸ਼ ਕੌਮ ਨੂੰ, ਦੇਸ਼ ਨੂੰ ਆਪਣੇ ਨੂੰ ਪਿਆਰ ਕਰਨ ਵਾਲੇ ਸੀਗੇ, ਉੱਥੇ ਇੱਕ ਜਲਸਾ ਕਰਵਾਇਆ ਜਿਹੜਾ ਜਾ ਰਿਹਾ ਸੀਗਾ ਜਲ੍ਹਿਆਂਵਾਲੇ ਬਾਗ ਦੇ ਵਿੱਚ। ਤਾਂ ਇਸੇ ਦਿਨ ਹੀ 13 ਅਪ੍ਰੈਲ 1919 ਨੂੰ ਉੱਥੇ ਸਾਂਡਰਸ ਨੇ ਗੋਲੀਆਂ ਚਲਾਈਆਂ ਸੀ ਨਾ?
ਜਨਰਲ ਡਾਇਰ ਨੇ।
ਜਨਰਲ ਡਾਇਰ ਨੇ, ਹਾਂ, ਸਾਂਡਰਸ ਨੂੰ ਸੱਚ ਮਾਰਿਆ ਸੀਗਾ ਇਹਨਾਂ ਨੇ।
ਤੇ ਜਨਰਲ ਡਾਇਰ ਨੇ ਜਿਹੜਾ ਉੱਥੇ ਲਗਭਗ ਵੀ ਸੈਂਕੜੇ ਲੋਕ ਜਿਹੜੇ ਸ਼ਹੀਦ ਕਰਤੇ ਸੀਗੇ। ਚਲੋ ਅਸੀਂ ਉੱਥੇ ਤਾਂ ਨਹੀਂ ਜਾ ਸਕੇ ਅੱਜ, ਜਿੱਥੋਂ ਤੱਕ ਅਸੀਂ ਆਪਦੇ ਏਰੀਏ ਦੇ ਵਿੱਚ ਨੇੜੇ ਨੇੜੇ ਆਪਣਾ ਇਤਿਹਾਸ ਨੂੰ ਯਾਦ ਕਰਦੇ ਹਾਂ। ਕੁਦਰਤੀ ਗੱਲ ਆ ਵੀ ਅੱਜ ਦਿਨ ਵਿਸਾਖੀ ਦਾ ਸੀਗਾ, ਅਸੀਂ ਆਖਿਆ ਚੱਲ ਯਾਰ ਗੁਰਦੁਆਰਾ ਸਾਹਿਬ ਚੱਲਦੇ ਹਾਂ। ਦਸਵੇਂ ਪਾਤਸ਼ਾਹ ਜੀ ਜਿਹੜੀ ਚਰਨ ਛੋਹ ਪ੍ਰਾਪਤ ਆ ਗੁਰਦੁਆਰਾ ਜਾਮਨੀ ਸਾਹਿਬ, ਉੱਥੋਂ ਸਾਡਾ ਮੇਰਾ ਤੇ ਗਗਨ ਦਾ ਮੂਡ ਬਣ ਗਿਆ, ਚੱਲ ਫਿਰੋਜ਼ਪੁਰ ਵੀ ਚੱਲ ਕੇ ਆਉਣੇ ਆ ਵੀ ਇੱਥੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਆ। ਇੱਥੇ ਹੁਣ ਆਹ ਵੀ ਦੇਖਿਆ ਆਪਣੀ ਜਿਹੜੀ ਯਾਦਗਾਰ ਬਣੀ ਵੀ ਆ। ਆਪਣਾ ਨਾ ਆਪਣੀ ਇਹ ਆਦਤ ਆ ਵੀ ਆਪਾਂ ਥੋੜ੍ਹਾ ਜਿਹਾ ਨਾ ਬਾਹਰ ਨਿਕਲਦੇ ਨਹੀਂ ਗੇ। ਕਿਸੇ ਦਿਨ ਛੁੱਟੀ ਵਾਲੇ ਦਿਨ ਬੱਚਿਆਂ ਬੁੱਚਿਆਂ ਨੂੰ ਨਾਲ ਲੈ ਕੇ, ਹੁਣ ਜਿਵੇਂ ਆਏ ਆ ਅਸੀਂ ਇੱਥੇ ਪਹਿਲਾਂ ਆਏ ਆ ਦੋਵੇਂ, ਹੁਣ ਜਿਵੇਂ ਹੋ ਸਕਦਾ ਅਗਲੀ ਛੁੱਟੀ ਵੇਲੇ ਦੇ ਮੈਂ ਬੱਚਿਆਂ ਨੂੰ ਵੀ ਇੱਥੇ ਲਿਆ ਕੇ ਘੁਮਾ ਕੇ ਲੈ ਕੇ ਜਾਊਂਗਾ, ਦਿਖਾ ਕੇ। ਆਪਣਾ ਇਤਿਹਾਸ ਦਿਖਾਉਣਾ ਜ਼ਰੂਰੀ ਆ ਮੇਰੇ ਖਿਆਲ ਦੇ ਵਿੱਚ। ਗਗਨ, ਤੂੰ ਕਹਿਣਾ ਬਾਈ ਕੁਛ?
ਬਿਲਕੁਲ। ਬਾਕੀ ਆਪਾਂ ਇੱਕ ਚੀਜ਼ ਹੋਰ ਆ, ਆਪਾਂ ਦੂਰ ਦੀਆਂ ਚੀਜ਼ਾਂ ਵੱਲ ਭੱਜ ਜਾਂਦੇ ਹਾਂ ਵੀ ਯਾਰ ਆਹ ਚੀਜ਼ ਉੱਥੇ ਆ, ਆਹ ਚੀਜ਼ ਉੱਥੇ ਆ। ਹੁਣ ਆਪਣੇ ਨੇੜੇ ਆ ਆਹ ਚੀਜ਼ਾਂ, ਤੇ ਆਪਾਂ ਵੀ ਇੰਨੀ ਉਮਰ ਦੇ ਵਿੱਚ ਜਾ ਕੇ ਹੁਣ ਜਾ ਕੇ ਵੇਖੀਆਂ।
ਸਹੀ ਗੱਲ ਆ।
ਇਹ ਆਪਾਂ ਜਿਹੜੀ ਨੇੜੇ ਦੀ ਚੀਜ਼ ਆ ਉਹ ਇਗਨੋਰ ਕਰ ਜਾਂਦੇ ਆ।
ਇਗਨੋਰ ਕਰ ਜਾਂਦੇ ਆ, ਜਿਵੇਂ ਉਹ ਕਹਿੰਦੇ
ਉੱਥੇ ਤਾਂ ਕੀ ਆ ਵੀ ਕਿੱਧਰ ਜਾਵਾਂਗੇ, ਤੇ ਆਪਾਂ ਉੱਧਰ ਜਾਂਦੇ ਆ ਦੂਰ, ਜਿਵੇਂ ਆਪਾਂ ਕਿਤੇ ਵੀ ਜਾ ਵੜਦੇ ਆ ਘੁੰਮਣ, ਉਹ ਚੀਜ਼ਾਂ ਦੂਰ ਵੇਖਣ ਚਲੇ ਜਾਂਦੇ ਆ।
ਕਿਤੇ ਆਪਾਂ ਰਾਜਸਥਾਨ ਨੂੰ ਹੋ ਗਏ, ਕਿਤੇ ਇੱਧਰ ਨੂੰ ਹਿਮਾਚਲ ਨੂੰ ਹੋ ਗਏ।
ਹਿਮਾਚਲ ਨੂੰ ਹੋ ਜਾਂਦੇ ਆ।
ਪੰਜਾਬ ਦੇ ਵਿੱਚ ਵੀ ਬਹੁਤ ਕੁਛ ਆ ਘੁੰਮਣ ਵਾਸਤੇ। ਆਪਣਾ ਇਤਿਹਾਸ, ਮਤਲਬ ਕਿ ਜਿਹੜਾ ਆਪਣਾ ਵਿਰਸਾ ਬੜਾ ਅਮੀਰ ਆ।
ਬਿਲਕੁਲ।
ਤੇ ਲੋੜ ਹੈ ਇਹਨੂੰ ਸਾਂਭਣ ਦੀ। ਜੇ ਹੁਣ ਆਪਾਂ ਮੰਨ ਲਾ ਇੱਥੇ ਆਪਣੀ ਵੀਡੀਓ ਨੂੰ ਦੇਖ ਕੇ ਲੋਕਾਂ ਨੂੰ ਪਤਾ ਤਾਂ ਲੱਗੂਗਾ ਘੱਟੋ ਘੱਟ ਵੀ ਹਾਂ ਯਾਰ ਵੀ ਇੱਥੇ ਵੀ ਇਹ ਚੀਜ਼, ਗੁਰਦੁਆਰਾ ਸਾਹਿਬ ਵੀ ਹੈਗਾ ਆ। ਵਾਰ ਮੈਮੋਰੀਅਲ ਜਿਹੜਾ ਹੁਣ ਮਤਲਬ ਕਿ ਜੰਗੀ ਯਾਦਗਾਰ ਬਣਾਈ ਗਈ ਹੈ, ਇਹ ਤਾਂ ਚਲੋ ਹੁਣ ਬਣਾਈ ਆ, ਪਿਛਲੇ ਸਾਲ ਦਾ ਇੱਥੇ ਬੋਰਡ ਲੱਗਿਆ ਸੀ ਉਦਘਾਟਨ ਦਾ। ਤੇ ਗੁਰਦੁਆਰਾ ਸਾਹਿਬ ਤਾਂ ਬਹੁਤ ਪੁਰਾਣਾ ਹੈ। ਤੇ ਸਾਰਾਗੜ੍ਹੀ ਦੀ ਲੜਾਈ ਆਪਣੇ ਆਪ ਦੇ ਵਿੱਚ ਉਹ ਇੱਕ ਮਿਸਾਲ ਆ, ਇੱਕ ਮਿਸਾਲ ਪੈਦਾ ਕਰਦੀ ਆ ਉਹ ਵੀ ਹਾਂ ਯਾਰ ਵੀ ਸਾਡਾ ਇਤਿਹਾਸ, ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਸਿਰਫ 21 ਜਣਿਆਂ ਨੇ 10,000 ਫੌਜ ਦਾ ਸਾਹਮਣਾ ਕੀਤਾ ਸੀਗਾ। ਇੰਨੀਆਂ ਗੱਲਾਂ ਬਾਤਾਂ ਸੱਜਣੋ। ਹੁਣ ਬਾਕੀ 9 ਵੱਜ ਗਿਆ, 9, 9:15 ਦਾ ਟਾਈਮ ਹੋ ਗਿਆ ਤੇ ਜੇ ਹੋਰ ਲੇਟ ਹੋਏ ਤਾਂ ਗਰਮੀ ਹੋ ਜਾਊਗੀ ਤੇ ਬਾਅਦ ਵਿੱਚ ਹੁਣ ਕਰਦੇ ਆਂ ਵਾਪਸੀ ਪਿੰਡਾਂ ਵੱਲ ਨੂੰ ਤੇ ਚੱਲਦੇ ਆਂ ਫਿਰ। ਰੂਟ ਫਿਰ ਸੇਮ ਰੱਖੀਏ ਰੂਟ?
ਹਾਂ, ਸੇਮ ਸੇਮ ਹੀ ਚੱਲਦੇ ਆਂ।
ਚੱਲ ਰੂਟ ਫਿਰ ਸੇਮ ਹੀ ਪਿੰਡਾਂ ਵੱਲ ਦੀ ਜਾਂਦੇ ਆਂ ਹੁਣ। ਠੀਕ ਆ ਮਿੱਤਰੋ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।